ਪੰਜਾਬ 'ਚ ਸਿਆਸੀ ਪਾਰਾ ਵਧਣ ਤੋਂ ਬਾਅਦ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਪੰਜਾਬ ਦੇ ਵਿੱਚ ਸਰਗਰਮ ਹੋ ਗਈ। ਹਾਲਾਂਕਿ ਜ਼ਿੰਮੇਵਾਰੀ ਜੋ ਹੈ ਉਹ ਦਿੱਲੀ ਦੇ ਜੋ ਗੁਰਦੁਆਰੇ ਨੇ ਉਹਨਾਂ ਦੀ ਹੈ, ਪਰ ਪੰਜਾਬ ਦੇ ਵਿੱਚ ਕਿਉਂਕਿ ਆਮ ਆਦਮੀ ਪਾਰਟੀ ਦਾ ਕਾਫੀ ਵੱਡਾ ਆਧਾਰ ਵੱਧ ਗਿਆ ਹੈ। ਔਰ ਇਸ ਮੁੱਦੇ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਮਨਜੀਤ ਸਿੰਘ ਜੀ ਕੇ, ਜੋ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ। ਪ੍ਰਧਾਨ ਸਾਹਿਬ, ਦਿੱਲੀ ਤੋਂ ਬਾਅਦ ਪੰਜਾਬ ਵੱਲ ਰੁਖ ਕਿਉਂ ਕੀਤਾ?
ਮੈਂ ਸਮਝਦਾ ਦਿੱਲੀ ਤੋਂ ਬਾਅਦ ਪੰਜਾਬ ਦਾ ਰੁਖ ਨਾ ਕਰੀਏ ਕਿ ਪੰਜਾਬ ਸਾਡੀ ਜੜ੍ਹ ਹੈ ਔਰ ਪੰਜਾਬ ਦੇ ਵਿੱਚ ਪੰਜਾਬੀਆਂ ਦਾ ਬੋਲਬਾਲਾ ਹੈ ਔਰ ਪੰਜਾਬ ਦੇ ਵਿੱਚ ਐਸੇ ਲੋਕ ਆ ਰਹੇ ਨੇ ਜਿਨ੍ਹਾਂ ਨੇ ਦਿੱਲੀ ਨੂੰ ਬੇਵਕੂਫ ਬਣਾਇਆ ਔਰ ਅੱਜ ਦਿੱਲੀ ਪਛਤਾ ਰਹੀ ਹੈ। ਦਿੱਲੀ ਪਛਤਾ ਰਹੀ ਹੈ ਕਿ ਵਾਅਦੇ ਜਿਹੜੇ ਕੀਤੇ ਸੀਗੇ ਕਿ ਅਸੀਂ ਸਕੂਲ ਬਣਾਵਾਂਗੇ, ਕਾਲਜ ਬਣਾਵਾਂਗੇ, ਅਸੀਂ ਵਾਈਫਾਈ ਫ੍ਰੀ ਕਰਾਂਗੇ, ਅਸੀਂ ਪਾਣੀ ਫ੍ਰੀ ਦੇ ਦਿਆਂਗੇ, ਅਸੀਂ ਬਿਜਲੀ ਫ੍ਰੀ ਦੇ ਦਿਆਂਗੇ, ਅਸੀਂ ਦਿੱਲੀ ਨੂੰ ਪਤਾ ਨਹੀਂ ਸਵਰਗ ਬਣਾ ਦਿਆਂਗੇ। ਮੈਨੂੰ ਇੱਕ ਉਪਲਬਧੀ ਆਪਣੀ ਦੱਸ ਦੇਣ, ਨਹੀਂ ਤਾਂ ਮੈਂ ਇਹਨਾਂ ਦੀ ਕਈ ਉਪਲਬਧੀਆਂ ਗਿਣਾ ਸਕਦਾ ਕਿ ਜੋ ਇਹਨਾਂ ਨੇ ਦਿੱਲੀ ਦੇ ਵਿੱਚ, ਮੈਂ ਸਮਝਦਾ ਕਿ ਆਤੰਕ ਮੱਚ ਗਿਆ ਸਾਰੇ ਪਾਸੇ। ਕਿ ਤੁਸੀਂ ਇਹ ਦੇਖੋ ਕਿ ਜੋ ਡਰੱਗਸ ਦਾ ਦਿੱਲੀ ਦੇ ਵਿੱਚ ਹਾਲ ਹੈ ਕਿ ਚਾਰ ਸੌ ਦੋ ਬੰਦਾ ਤਿੰਨ ਮਹੀਨਿਆਂ 'ਚ ਮਰ ਜਾਂਦਾ ਹੈ ਨਾਈਟ ਸ਼ੈਲਟਰਸ ਦੇ ਵਿੱਚ। ਜਦੋਂ ਠੰਡ ਹੁੰਦੀ ਹੈ ਤਿੰਨ ਮਹੀਨਿਆਂ ਲਈ ਸਿਰਫ ਲੋਕ ਜਾਂਦੇ, ਇਹਦਾ ਮਤਲਬ ਹੈ ਕਿ ਬਾਕੀ ਨੌ ਮਹੀਨਿਆਂ 'ਚ ਕੀ ਹਾਲ ਹੋਇਆ ਹੋਣਾ। ਉਹਦੇ ਬਾਅਦ ਜਿੰਨੀ ਵੱਡੀ ਦਿੱਲੀ ਦੇ ਵਿੱਚ ਜਿਹੜੇ ਇਹ ਹੋਮਲੈਸ ਹੈ, ਜਿਨ੍ਹਾਂ ਕੋਲ ਘਰ ਨੇ, ਜਿਨ੍ਹਾਂ ਕੋਲ ਮਕਾਨ ਨੇ, ਜਿਹੜੇ ਵੱਡੇ ਲੋਕ ਨੇ, ਉਹ ਕਿੰਨੇ ਮਰੇ ਨੇ ਪਤਾ ਹੀ ਕੋਈ ਨਹੀਂ। ਤਾਂ ਮੈਂ ਸਮਝਦਾ ਕਿ ਇਸ ਨੇ ਜੋ ਜੋ ਕੁਝ ਕੀਤਾ, ਔਰ ਖਾਸ ਤੌਰ ਤੇ ਮੈਂ ਸਿੱਖਾਂ ਦੇ ਇਸ਼ੂ ਤੇ ਆਉਂਦਾ ਵਾਂ ਕਿ ਇਸ ਨੇ ਕਿਹਾ ਕਿ ਮੈਂ ਐਸ I T ਬਣਾਤੀ, ਐਸ I T ਤੁਹਾਡੇ ਸਾਹਮਣੇ ਹੈ ਕਿ ਉਣੰਜਾ ਦਿਨ ਦੀ ਸਰਕਾਰ ਦੇ ਵਿੱਚ ਅੱਠ ਇਹਦੇ ਕੋਲ ਸਪੋਰਟ ਸੀਗੀ ਕਾਂਗਰਸ ਦੇ ਐਮ ਐਲ ਏ ਦੀ। ਜਿਹੜੀ ਕਾਂਗਰਸ ਨੇ ਸਾਨੂੰ ਕਤਲ ਕੀਤਾ, ਬਾਰਾਂ ਹਜ਼ਾਰ ਸਿੱਖ ਹਿੰਦੁਸਤਾਨ 'ਚ ਮਾਰਿਆ, ਪੰਜ ਹਜ਼ਾਰ ਦਿੱਲੀ 'ਚ ਮਾਰਿਆ, ਜਿਹੜੀ ਕਾਂਗਰਸ ਨੇ ਬੱਤੀ ਸਾਲ ਰਾਜ ਨਹੀਂ ਲੈਣ ਦਿੱਤਾ, ਉਹਦੀ ਸਪੋਰਟ ਨਾਲ ਸਾਨੂੰ ਐਸ I T ਦੇਗਾ। ਤੇਰੇ ਕੋਲ ਇੱਕ ਸਿਪਾਹੀ ਤਾਂ ਬਦਲਿਆ ਨਹੀਂ ਗਿਆ, ਤੂੰ ਚੀਫ ਮਿਨਿਸਟਰ ਹੁੰਦਾ ਆਪ ਧਰਨੇ ਤੇ ਬਹਿ ਗਿਆ ਸੀ, ਤੂੰ ਸਾਡੀ ਗੱਲ ਕਰਦਾ ਪਿਆ। ਸੋ ਨਿਰਾ ਝੂਠ, ਝੂਠ ਦਾ ਪੁਲੰਦਾ। ਪੰਜ ਲੱਖ ਰੁਪਇਆ ਮੈਂ ਵੰਡਿਆ ਜੀ ਚੁਰਾਸੀ ਦੇ ਵਿਕਟਿਮਸ ਨੂੰ, ਅਸੀਂ ਆਰ ਟੀ ਆਈ ਲਗਾਈ ਆ, ਜਵਾਬ ਆ ਗਿਆ ਕਿ ਪੈਸਾ ਸੈਂਟਰ ਦਾ ਸੀਗਾ, ਤੇਰਾ ਡਾਕੀਏ ਦਾ ਕੰਮ ਸੀ, ਤੂੰ ਝੂਠ ਬੋਲੀ ਜਾਂਦਾ। ਸੋ ਹਰ ਇਸ਼ੂ ਦੇ ਉੱਤੇ ਮੇਰੇ ਐਮ ਐਲ ਏ ਜੀ ਅੱਧੀ ਤਨਖਾਹ ਤੇ ਕੰਮ ਕਰਨਗੇ। ਅੱਜ ਰਾਸ਼ਟਰਪਤੀ ਦੀ ਤੇ ਪ੍ਰਧਾਨ ਮੰਤਰੀ ਦੀ ਤਨਖਾਹ ਦੋਵੇਂ ਜੋੜਦੀ ਤੇ ਇਹਦੇ ਐਮ ਐਲ ਏ ਵੱਧ ਲੈ ਰਹੇ ਨੇ। ਇਹ ਕਹਿੰਦਾ ਮੈਂ ਐਸਾ ਲੋਕਪਾਲ ਬਿੱਲ ਦਊਂਗਾ ਜਿਹਦੇ 'ਚ ਚੀਫ ਮਿਨਿਸਟਰ ਵੀ ਨਹੀਂ ਬਚੂਗਾ। ਇਹਨੇ ਉਹਦੀ ਜਗ੍ਹਾ ਜੋਕਪਾਲ ਬਿੱਲ ਬਣਾ ਦਿੱਤਾ, ਮਜ਼ਾਕ ਹੀ ਬਣਾ ਕੇ ਰੱਖ ਦਿੱਤਾ।
ਤੁਸੀਂ ਡਰੱਗਸ ਦੀ ਗੱਲ ਕਰ ਰਹੇ ਹੋ, ਡਰੱਗਸ ਪੰਜਾਬ 'ਚ ਸਮੱਸਿਆ ਨਹੀਂ ਹੈ? ਜੇ ਦਿੱਲੀ 'ਚ ਹੈ ਤਾਂ ਪੰਜਾਬ ਸਮੱਸਿਆ ਵੀ ਹੈ।
ਇਸ ਤਰ੍ਹਾਂ ਹੈ ਕਿ ਪੰਜਾਬ ਇਹ ਸਮੱਸਿਆ ਨਾਲ ਲੜਦਾ ਪਿਆ। ਪਾਕਿਸਤਾਨ ਤੋਂ ਡਰੱਗਸ ਆਉਂਦੀਆਂ ਨੇ, ਅਫਗਾਨਿਸਤਾਨ ਤੋਂ ਪਾਕਿਸਤਾਨ, ਪਾਕਿਸਤਾਨ ਤੋਂ ਹਿੰਦੁਸਤਾਨ। ਪੰਜਾਬ ਲੜਦਾ, ਜੇ ਲੜਦਾ, ਜੇ ਪਕੜਦਾ ਪੰਜਾਬ, ਤੁਸੀਂ ਕਹਿੰਦੇ ਪੰਜਾਬ ਦੇ ਵਿੱਚ ਡਰੱਗਸ ਹੈਗੀ, ਜੇ ਨਾ ਪਕੜੇ ਤੇ ਉਹ ਸਾਰੇ ਹਿੰਦੁਸਤਾਨ 'ਚ ਜਾਏਗੀ, ਹਿੰਦੁਸਤਾਨ ਤੋਂ ਬਾਹਰ ਦੂਸਰੇ ਦੇਸ਼ਾਂ 'ਚ ਜਾਏਗੀ।
ਸਰਕਾਰ ਤਾਂ ਤੁਹਾਡੀ ਹੈ ਨਾ ਪੰਜਾਬ 'ਚ।
ਸਰਕਾਰ ਪਕੜਦੀ ਪਈ ਹੈ। ਤੁਸੀਂ ਮੈਨੂੰ ਦੱਸ ਦਿਓ, ਚਲੋ ਪੰਜਾਬ ਤੋਂ ਵੱਧ ਮੈਨੂੰ ਗ੍ਰਾਫ ਦਿਖਾਓ। ਤੁਸੀਂ ਪੰਜਾਬ ਤੇ ਗੋਆ ਨੂੰ ਮਿਲਾ ਲਓ ਨਾ, ਗੋਆ 'ਚ ਡਰੱਗ ਤਾਂ ਆਮ ਮਿਲਦੀ ਆ, ਉੱਥੇ ਕਾਹਦੇ ਲਈ ਜਾਂਦੇ ਆ ਗੋਰੇ ਏਡੇ ਏਡੇ ਚਿਰ ਜਾ ਕੇ ਉੱਥੇ ਸਮੁੰਦਰ ਕਿਨਾਰੇ ਪਏ ਰਹਿੰਦੇ ਆ। ਉੱਥੇ ਕਿੰਨੇ ਕੇਸ ਹੁੰਦੇ ਨੇ ਤੇ ਇੱਥੇ ਕਿੰਨੇ ਕੇਸ ਪਕੜੇ ਜਾਂਦੇ ਨੇ। ਫਿਰ ਤੁਸੀਂ ਸਾਡੀ ਹੱਦ ਦੇ ਨਾਲ ਮੱਧ ਪ੍ਰਦੇਸ਼ ਦੇ ਵਿੱਚ, ਰਾਜਸਥਾਨ ਦੇ ਵਿੱਚ ਆਫੀਸ਼ੀਅਲ ਕੀਤੀ ਹੋਈ ਹੈ ਤੇ ਪੰਜਾਬ ਨੂੰ ਤਾਂ ਨੁਕਸਾਨ ਕਿਉਂ ਨਹੀਂ ਹੋਏਗਾ? ਇਹਦਾ ਜ਼ਿੰਮੇਵਾਰ ਕੌਣ ਹੈ? ਸੋ ਇਸ ਕਰਕੇ ਜਿਹੜੀ ਸਰਕਾਰ ਪਕੜਦੀ ਪਈ ਹੈ, ਜਿਹੜੀ ਸਰਕਾਰ ਹਿੰਦੁਸਤਾਨ ਦੀ ਲੜਾਈ ਲੜ ਰਹੀ ਹੈ ਡਰੱਗਸ ਦੀ, ਉਸ ਨੂੰ ਬਦਨਾਮ ਕਰਨ ਲੱਗੇ ਹੋ। ਇਹਦਾ ਜੋ ਦਿੱਲੀ ਦਾ ਹਾਲ ਹੈ ਉਹ ਤੁਹਾਡੇ ਸਾਹਮਣੇ ਹੈ ਕਿ ਇਹ ਤੋਂ ਪਿਛਲਾ ਸਾਲ ਜਿਹੜਾ ਅਸੀਂ ਦੋ ਸੌ ਇੱਕੀ ਮੌਤਾਂ ਹੋਈਆਂ ਸੀਗੀਆਂ, ਮੈਂ ਤੇ ਆਰ ਟੀ ਆਈ ਦਾ ਜਵਾਬ ਦੇ ਰਿਹਾ, ਤੇ ਚਾਰ ਸੌ ਦੋ ਮੌਤਾਂ ਤੇਰੇ ਵੱਲੇ ਹੋਈਆਂ ਨੇ।
ਤੁਸੀਂ ਕਿਹਾ ਕਿ ਵੀ ਸਰਕਾਰ ਕੰਮ ਕਰ ਰਹੀ ਹੈ ਪੰਜਾਬ ਦੇ ਵਿੱਚ ਔਰ ਡਰੱਗਸ ਨੂੰ ਲੈ ਕੇ ਖਾਸ ਤੌਰ ਤੇ, ਔਰ ਬੜਾ ਮੁੱਦਾ ਬਣ ਚੁੱਕਿਆ ਪੰਜਾਬ ਦੇ ਵਿੱਚ ਔਰ ਬਾਰ-ਬਾਰ ਮੰਤਰੀਆਂ ਦੇ ਨਾਮ ਆਉਂਦੇ ਨੇ, ਤਾਂ ਪ੍ਰਧਾਨ ਸਾਹਿਬ ਕਿਤੇ ਨਾ ਕਿਤੇ ਗੱਲ ਹੈ ਜਿਹੜੀ ਕਿ ਇਹ ਗੱਲ ਬਾਹਰ ਆ ਰਹੀ ਹੈ, ਇਸ ਲਈ ਅਗਰ ਸਰਕਾਰ ਤੁਹਾਡੀ ਤਾਂ ਰੋਕਣਾ ਵੀ ਫਰਜ਼ ਸਰਕਾਰ ਦੇ ਬਣਦਾ ਜੀ।
ਇਸ ਤਰ੍ਹਾਂ ਹੈ ਕਿ ਮੈਂ ਜਿਹਦਾ ਮਰਜ਼ੀ ਕਹੋ ਹੁਣ ਤੁਹਾਡੇ ਚੈਨਲ ਤੇ ਨਾਂ ਲੈ ਦਿੰਦਾ ਵਾਂ, ਇੱਕ ਕੰਟਰੋਵਰਸੀ ਸ਼ੁਰੂ ਹੋ ਜਾਏਗੀ। ਨਾਮ ਲੈਣਾ ਬੜਾ ਸੌਖਾ ਹੈ, ਜਿਨ੍ਹਾਂ ਦੇ ਨਾਂ ਉਹਨਾਂ ਦੇ ਖਿਲਾਫ ਲੱਭਿਆ ਕੀ ਹੈ? ਤੁਸੀਂ ਇਹ ਦੇਖੋ ਕਿ ਜੇ ਈਡੀ ਨੇ ਫੜਿਆ ਭੋਲੇ ਨੂੰ ਤੇ ਭੋਲੇ ਨੇ ਤੇਰਾਂ ਮਹੀਨੇ ਕੋਈ ਨਾਂ ਨਹੀਂ ਲਿਆ। ਜਦੋਂ ਭੋਲੇ ਦੀ ਇਨਵੈਸਟੀਗੇਸ਼ਨ ਹੋਈ ਆ, ਜਦੋਂ ਉਸ ਨੂੰ ਪੁੱਛਿਆ ਗਿਆ, ਉਸ ਵੇਲੇ ਸੈਂਟਰਲ ਏਜੰਸੀਆਂ ਨੇ ਉਹਨੂੰ ਇਨਵੈਸਟੀਗੇਟ ਕੀਤਾ, ਉਦੋਂ ਤੱਕ ਕਿਸੇ ਦਾ ਨਾਂ ਨਹੀਂ ਆ ਰਿਹਾ। ਹੁਣ ਆ ਕੇ ਉਹ ਨਾਂ ਲੈ ਦਿੰਦਾ ਅਖੀਰ ਦੇ ਵਿੱਚ। ਇਹ ਪੋਲੀਟੀਕਲ ਮੰਤਵ ਹੈ, ਉਹ ਲੋਕੀ ਕਰਾ ਰਹੇ ਨੇ। ਫਿਰ ਕਾਂਗਰਸ ਦੇ ਵੱਡੇ ਵੱਡੇ ਦਿੱਗਜ ਹਾਈ ਕੋਰਟ 'ਚ ਗਏ ਉਸੇ ਕੇਸ ਨੂੰ ਲੈ ਕੇ, ਉਹ ਹਾਈ ਕੋਰਟ 'ਚੋਂ ਜਾ ਕੇ ਪਟੀਸ਼ਨ ਵਾਪਸ ਲੈਣੀ ਪਈ ਐਜ਼ ਰਿਜੈਕਟਡ। ਇਸ ਤੋਂ ਵੱਡਾ ਕੀ ਸਬੂਤ ਹੈ ਕਿ ਤੁਸੀਂ ਹਵਾ 'ਚ ਗੱਲਾਂ ਕਰਦੇ ਹੋ, ਤੁਹਾਡੇ ਕੋਲ ਕੋਈ ਤੱਥ ਨਹੀਂ? ਜਾਂ ਤਾਂ ਕੋਈ ਤੱਥ ਹੈ ਤਾਂ ਮੇਰੇ ਸਾਹਮਣੇ ਲਿਆਓ।
ਤੁਸੀਂ ਕਿਹਾ ਤੱਥ ਨਹੀਂ ਹੈ, ਪਰ ਈਡੀ ਤੇ ਸੰਮਣ ਕਰ ਰਹੀ ਹੈ, ਤੁਹਾਡੇ ਮੰਤਰੀਆਂ ਨੂੰ ਕਰ ਰਹੀ ਹੈ, ਹੁਣ ਇੱਕ ਤਾਜ਼ਾ ਫਿਰ ਸੰਮਣ ਹੋਏ ਨੇ, ਉਹ ਤੱਥ ਕੀ ਹੈ?
ਮੈਂ ਕਹਿੰਦਾ ਜਿਨ੍ਹਾਂ ਨੂੰ ਪਹਿਲੇ ਸੰਮਣ ਕੀਤਾ ਸੀਗਾ, ਉਹਦੇ ਬਾਅਦ ਕੀ ਬਣਿਆ? ਉਹਦੇ ਬਾਅਦ ਕੀ ਬਣਿਆ? ਉਹਦੇ ਬਾਅਦ ਕੋਈ ਅੱਗੇ ਕਾਰਵਾਈ ਹੋਈ? ਕੋਈ ਪ੍ਰੂਵ ਹੋਇਆ ਅੱਗੇ? ਸੰਮਣ ਉਹ ਕਿਸੇ ਨੂੰ ਕਰ ਸਕਦੇ। ਮੇਰਾ ਸਵੇਰੇ ਕੋਈ ਨਾਂ ਲੈ ਲਵੇ ਮਨਜੀਤ ਸਿੰਘ ਦਾ ਤੇ ਉਹਦਾ ਕੰਮ ਹੈ ਸੰਮਣ ਕਰਨਾ।
ਪ੍ਰਧਾਨ ਸਾਹਿਬ, ਵਿਰੋਧੀ ਪਾਰਟੀ ਖਾਸ ਤੌਰ ਤੇ ਦਿੱਲੀ ਕਮੇਟੀ ਦੀ, ਦਿੱਲੀ ਕੇਜਰੀਵਾਲ ਸਰਕਾਰ ਦੀ ਗੱਲ ਕਰ ਰਹੇ ਹੋ, ਪਬਲਿਕ ਮੰਚਾਂ ਤੇ ਪੰਜਾਬ ਦੇ ਵਿੱਚ ਡਰੱਗਸ ਦੇ ਲਈ ਸਿੱਧਾ ਨਾਮ ਮੰਤਰੀਆਂ ਦੇ ਲੈ ਰਹੇ ਨੇ, ਤੇ ਫਿਰ ਕਿਉਂ ਨਹੀਂ ਪਾਰਟੀ ਇਸ ਚੀਜ਼ ਦੇ ਉੱਤੇ, ਕਿਉਂ ਨਹੀਂ ਉਹਨਾਂ ਖਿਲਾਫ ਕਾਰਵਾਈ ਕਰ ਰਹੀ?
ਹਾਂ, ਕਾਰਵਾਈ ਉਹਦੇ ਖਿਲਾਫ ਹੁੰਦੀ ਜਿਹਨੇ ਕੁਝ ਕੀਤਾ ਹੋਵੇ। ਜਦ ਮੈਂ ਅਕਸ ਖਰਾਬ ਕਰ ਰਹੀ ਤੇ ਇਹਦਾ ਮਤਲਬ ਅਸੀਂ ਨਜਾਇਜ਼ ਬੰਦੇ ਟੰਗ ਦਈਏ ਜਿਹੜੇ ਟੰਗਣੇ ਚਾਹੀਦੇ?
ਪਰ ਤੁਹਾਡਾ ਅਕਸ ਤਾਂ ਖਰਾਬ ਕਰ ਰਹੀ ਹੈ ਜੀ।
ਤੁਸੀਂ ਸਿੱਧੀ ਗੱਲ ਹੈ, ਪੰਜਾਬ ਦੇ ਵਿੱਚ ਜੇ ਉੱਨੀ ਹਜ਼ਾਰ ਐਫ ਆਈ ਆਰ ਹੋਈਆਂ, ਅੱਸੀ ਪਰਸੈਂਟ ਕਨਵਿਕਸ਼ਨ ਰੇਟ ਹੈ। ਕਿਸੇ ਹੋਰ ਜਗ੍ਹਾ ਦੱਸ ਦਿਓ ਕਨਵਿਕਸ਼ਨ ਹੈ ਕਿ ਨਹੀਂ ਹੈ। ਅੱਛਾ, ਜੇ ਇੰਨੀ ਕਨਵਿਕਸ਼ਨ ਰੇਟ ਹੈ, ਜੇ ਸਾਡੇ ਮੰਤਰੀ ਕਰਦੇ ਪਏ ਹੋਣ ਤੇ ਜਿਹੜੇ ਅੰਦਰ ਜਾਂਦੇ ਪਏ ਮੰਤਰੀਆਂ ਦੇ ਨਾਂ ਨਾ ਲੈ ਦੇਣਗੇ? ਹੁਣ ਨੂੰ ਤਾਂ ਚਾਰ ਮੰਤਰੀ, ਛੇ ਮੰਤਰੀ, ਜਿਸ ਹਿਸਾਬ ਨਾਲ ਤੁਸੀਂ ਦੱਸਦੇ ਪਏ ਹੋ, ਕਈਆਂ ਨੂੰ ਉਸ ਫੰਦੇ 'ਚ ਆ ਜਾਣਾ ਚਾਹੀਦਾ ਸੀਗਾ, ਕਿਉਂ ਨਹੀਂ ਆ ਰਹੇ? ਇਹਦਾ ਮਤਲਬ ਹੈ ਕਿ ਅਕਸ ਖਰਾਬ ਕਰਨ ਵਾਸਤੇ ਨਾਂ ਲਏ ਜਾ ਰਹੇ ਨੇ। ਇਸ ਕਰਕੇ ਨਾਂ ਲਏ ਜਾ ਰਹੇ ਨੇ ਕਿਉਂਕਿ ਸਰਕਾਰ ਇਹਨਾਂ ਤੇ ਪ੍ਰੈਸ਼ਰ ਕਰਦੀ ਪਈ ਹੈ, ਦਬਿਸ਼ ਕਰਦੀ ਪਈ ਹੈ। ਉਸ ਨੂੰ ਡਿਫਲੈਕਟ ਕਰਨ ਵਾਸਤੇ ਔਰ ਆਪੋਜੀਸ਼ਨ ਇਸ ਨੂੰ ਮੁੱਦਾ ਬਣਾਉਣ ਵਾਸਤੇ ਇਸ ਨੂੰ ਯੂਜ਼ ਕਰਦੀ ਹੈ।
ਤੁਸੀਂ ਉੱਨੀ ਸੌ ਚੁਰਾਸੀ ਦੀ ਗੱਲ ਕੀਤੀ ਹੈ ਕਿ ਦਿੱਲੀ ਦੇ ਵਿੱਚ ਜੋ ਵੀ ਕੇਜਰੀਵਾਲ ਸਰਕਾਰ ਨੇ ਕੀਤਾ ਉਹ ਕੁਝ ਨਹੀਂ ਕੀਤਾ ਹੈਗਾ। ਮੇਰਾ ਸਵਾਲ ਇਹ ਹੈ ਕਿ ਹੁਣ ਤਾਂ ਸੈਂਟਰ ਦੇ ਵਿੱਚ ਬੀਜੇਪੀ ਸਰਕਾਰ ਹੈ, ਤੁਹਾਡੀ ਭਾਈਵਾਲ ਸਰਕਾਰ ਹੈ, ਕਿਆ ਹੁਣ ਚੁਰਾਸੀ ਦਾ ਇਨਸਾਫ ਜਿਹੜਾ ਹੈਗਾ ਉਹ ਸਿੱਖਾਂ ਨੂੰ ਉਮੀਦ ਕਰਦੇ ਕਿ ਮਿਲੂਗਾ?
ਇਸ ਤਰ੍ਹਾਂ ਕਿ ਜਦੋਂ ਬੀਜੇਪੀ ਦੀ ਸਰਕਾਰ ਆਈ ਸੀ ਵਾਜਪਾਈ ਜੀ ਵੇਲੇ, ਉਦੋਂ ਐਫ ਆਈ ਆਰਾਂ ਦਰਜ ਹੋਈਆਂ, ਉਦੋਂ ਪਹਿਲੀ ਦਫਾ ਕੰਪਨਸੇਸ਼ਨ ਮਿਲੀ। ਹੁਣ ਆਈ ਮੋਦੀ ਸਾਹਿਬ ਦੀ ਸਰਕਾਰ, ਐਸ I T ਵੀ ਬਣਾਤੀ, ਕੰਪਨਸੇਸ਼ਨ ਵੀ ਪੰਜ ਪੰਜ ਲੱਖ ਰੁਪਏ ਦੇਤੀ। ਐਸ I T ਨੂੰ ਇਨਫਰਾਸਟ੍ਰਕਚਰ ਸਪਲਾਈ ਕਰਨਾ ਸੀਗਾ ਸਟੇਟ ਗਵਰਨਮੈਂਟ ਨੇ, ਕੇਜਰੀਵਾਲ ਦੀ ਸਰਕਾਰ ਨੇ, ਇਹਨਾਂ ਨੇ ਟੇਬਲ ਕੁਰਸੀ ਤੱਕ ਨਹੀਂ ਦਿੱਤਾ, ਅਫਸਰ ਨਹੀਂ ਦਿੱਤੇ। ਲੇਕਿਨ ਅਸੀਂ ਪੂਰਾ ਪ੍ਰੈਸ਼ਰ ਮੋਦੀ ਸਰਕਾਰ ਤੇ ਵੀ ਬਣਾ ਕੇ ਰੱਖਿਆ ਹੋਇਆ ਕਿ ਹੰਡਰਡ ਪਰਸੈਂਟ ਇਹ ਇਨਸਾਫ ਲੈ ਕੇ ਰਵਾਂਗੇ ਇਹਨਾਂ ਕੋਲੋਂ।
ਜੇ ਇਸ ਵਾਰ ਇਨਸਾਫ ਨਹੀਂ ਮਿਲਦਾ ਤੇ ਫਿਰ ਕਦੋਂ ਮਿਲੂ? ਕਿਉਂਕਿ ਪੁਲਿਸ ਜਿਹੜੀ ਹੈਗੀ ਉਹ ਸੈਂਟਰ ਗਵਰਨਮੈਂਟ ਦੇ ਅੰਡਰ ਹੈ, ਸੀਬੀਆਈ ਉਹ ਸੈਂਟਰ ਗਵਰਨਮੈਂਟ ਹੈ, ਸਰਕਾਰ ਤੁਹਾਡੀ ਹੈ, ਤੇ ਇਸ ਕਰਕੇ ਸਿੱਖਾਂ ਦੀ ਐਕਸਪੈਕਟੇਸ਼ਨ ਜਿਹੜੀ ਹੈ ਉਹ ਜ਼ਿਆਦਾ ਹੈ ਕਿ ਘੱਟੋ ਘੱਟ ਹੁਣ ਤਾਂ ਇਨਸਾਫ ਮਿਲੂਗਾ।
ਹੰਡਰਡ ਪਰਸੈਂਟ ਸਿੱਖਾਂ ਦੀ ਐਕਸਪੈਕਟੇਸ਼ਨ ਹੈ, ਔਰ ਜੇ ਹੁਣ ਨਾ ਮਿਲਿਆ ਫਿਰ ਕਦੋਂ ਮਿਲੂਗਾ? ਔਰ ਸਾਨੂੰ ਉਮੀਦ ਆ ਪੂਰਾ ਇਨਸਾਫ ਮਿਲੇਗਾ, ਸਾਨੂੰ ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ। ਆਉਣ ਵਾਲੇ ਸਮੇਂ 'ਚ ਦੇਖੋ, ਤੁਹਾਨੂੰ ਅਗਲੇ ਛੇ ਮਹੀਨਿਆਂ 'ਚ ਕਾਫੀ ਕੁਝ ਨਜ਼ਰ ਆਏਗਾ।
ਜਿਹੜੀ ਐਸਆਈਟੀ ਬਣਾਈ ਹੋਈ ਹੈ ਮੋਦੀ ਸਰਕਾਰ ਵੱਲੋਂ, ਉਸ ਐਸਆਈਟੀ ਵੱਲੋਂ ਹਜੇ ਤੁਸੀਂ ਆਪ ਕਿਹਾ ਵੀ ਇਨਫਰਾਸਟ੍ਰਕਚਰ ਨਹੀਂ ਹੈ, ਕੋਈ ਮੀਟਿੰਗ ਤੱਕ ਨਹੀਂ ਹੋਈ ਹੈਗੀ, ਤੇ ਇਸ ਤਰ੍ਹਾਂ ਦੀ ਇੱਕ ਸਾਲ ਹੋ ਗਿਆ ਸਰਕਾਰ ਤੋਂ ਵੱਧ ਸਮਾਂ ਹੋ ਚੁੱਕਿਆ, ਹਜੇ ਤੱਕ ਕੋਈ ਐਸੀ ਗੱਲ ਨਹੀਂ ਹੈਗੀ, ਤੇ ਫਿਰ ਕਿੱਥੋਂ ਤੱਕ, ਕਦੋਂ ਤੱਕ ਉਮੀਦ ਕਰੀ ਜਾ ਸਕਦੀ ਹੈ? ਕਿਆ ਸਿਰਫ ਇਹ ਚੋਣਾਂ ਦੇ ਵੇਲੇ ਹੀ ਮੁੱਦਾ ਬਣ ਕੇ ਰਹਿ ਗਿਆ ਇੱਕ?
ਇਹ ਹੁਣ ਤਾਂ ਕੁਝ ਹੋਣਾ ਹੈ ਨਹੀਂ ਗਿਆ, ਲੇਕਿਨ ਜਿਹੜੀ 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 ਮੋਦੀ ਸਰਕਾਰ ਨੇ ਐਸਆਈਟੀ ਬਣਾਈ ਹੈ, ਜਦ ਤੁਹਾਨੂੰ ਕਿਹਾ ਕਿ ਪਹਿਲੇ ਉਹਦੇ ਛੇ ਅੱਠ ਮਹੀਨੇ ਇਹਨਾਂ ਨੇ ਵੇਸਟ ਕਰ ਦਿੱਤੇ, ਹੁਣ ਦਾ ਕੰਮ ਸ਼ੁਰੂ ਹੋਇਆ।
ਪਰ ਪੰਜਾਬ ਦੀਆਂ
ਕੋਰਟ ਨੇ ਵੀ ਉਹਨਾਂ ਕੋਲੋਂ ਮੰਗ ਲਿਆ ਕਿ ਉਹਨਾਂ ਨੇ ਅੱਜ ਤੱਕ ਕੀ ਕਾਰਗੁਜ਼ਾਰੀ ਕੀਤੀ ਹੈ, ਉਹਦਾ ਵੀ ਸਾਰਾ ਚਿੱਠਾ ਉਹਨਾਂ ਨੂੰ ਕੋਰਟ 'ਚ ਦੇਣਾ ਪਏਗਾ। ਸੋ ਅਸੀਂ ਵੀ ਇਹ ਚਾਹੁੰਦੇ ਸੀ ਕੋਰਟ ਦੇ ਥਰੂ ਮੋਨੀਟਰ ਹੋਵੇ ਤੇ ਛੇਤੀ, ਕਿਉਂਕਿ ਸੀਬੀਆਈ ਦੇ ਵਿੱਚ ਵੀ ਅੱਜ ਉਹੀ ਅਫਸਰ ਨੇ ਜਿਹੜੇ ਕਾਂਗਰਸ ਵੇਲੇ ਸੀਗਾ, ਮਾਈਂਡਸੈਟ ਉਹੀ ਹੈ ਕਿ ਇਹਨਾਂ ਨੂੰ ਅਸੀਂ ਬਚਾਉਣਾ ਹੈਗਾ। ਉਹ ਮਾਨਸਿਕਤਾ ਵੀ ਬਦਲਣੀ ਪੈਗੀ, ਮੋਦੀ ਵਾਸਤੇ ਵੀ ਕੋਈ ਸੌਖਾ ਕੰਮ ਨਹੀਂ ਹੋਏਗਾ। ਦੋ ਗੱਲਾਂ ਮੋਦੀ ਨੂੰ ਪ੍ਰੋਬਲਮ ਕਰਨਗੀਆਂ, ਸੀਬੀਆਈ ਦੇ ਅਫਸਰਾਂ ਦੀ ਮਾਨਸਿਕਤਾ ਪਲੱਸ ਬੱਤੀ ਸਾਲ ਦਾ ਜਿਹੜਾ ਵਕਫਾ ਪੈ ਗਿਆ ਕਿ ਕਈ ਗਵਾਹ ਮਰ ਗਏ, ਕਈ ਗਵਾਹ ਜਿਹੜੇ ਨੇ ਉਹ ਦਿਮਾਗੀ ਸੰਤੁਲਨ ਇੰਨਾ ਨਹੀਂ ਹੈਗਾ ਕਿ ਬੰਦੇ ਨੂੰ ਪੰਜ ਦਿਨ ਪੁਰਾਣੀ ਗੱਲ ਨਹੀਂ ਰਹਿੰਦੀ ਯਾਦ ਤੇ ਬੱਤੀ ਸਾਲ ਪੁਰਾਣੀ ਗੱਲ। ਔਰ ਜਦੋਂ ਸੱਜਣ ਟਾਈਟਲਰ ਦੇ ਵੱਡੇ ਵੱਡੇ ਲਾਇਰ ਆਣਗੇ ਉਹ, ਇਸ ਦੇ ਇਲਾਵਾ ਜਿੱਦਾਂ ਵੱਡੇ ਕਾਤਲ ਸੀਗੇ ਭਗਤ ਤੇ ਆਪਣਾ ਸ਼ਾਸਤਰੀ, ਧਰਮਦਾਸ ਸ਼ਾਸਤਰੀ, ਉਹ ਨੈਚੁਰਲ ਡੈਥ ਮਰ ਚੁੱਕੇ ਨੇ। ਸੋ ਇਹ ਸੌਖਾ ਨਹੀਂ ਹੈਗਾ, ਲੇਕਿਨ ਮੈਂ ਸਮਝਦਾ ਜਿਹੜੇ ਇਹ ਦੋ ਤਿੰਨ ਵੱਡੇ ਮਗਰਮੱਛ ਰਹਿੰਦੇ ਨੇ, ਇਹਨਾਂ ਨੂੰ ਜ਼ਰੂਰ ਸ਼ਿਕੰਜਾ ਕੱਸਣਾ ਚਾਹੀਦਾ ਔਰ ਮੋਦੀ ਸਰਕਾਰ ਤੇ ਪ੍ਰੈਸ਼ਰ ਹੈ Akali Dal ਦਾ।
ਪਿਛਲੇ ਦਿਨ ਚੰਡੀਗੜ੍ਹ 'ਚ ਇੱਕ ਬਿਆਨ ਦਿੱਤਾ ਸੀਗਾ ਕਿ ਜੇਕਰ ਇਹ ਹੁਣ ਨਾ ਹੋਇਆ ਤਾਂ ਸਾਨੂੰ ਮੋਦੀ ਸਰਕਾਰ ਤੋਂ ਜਿਹੜੀ ਹੈਗੀ ਜਿਹੜੀ ਭਾਈਵਾਲ ਆ ਤੁਹਾਡੀ, ਅਸੀਂ ਹਮਾਇਤ ਵਾਪਸ ਲੈ ਸਕਦੇ। ਕਿਸ ਇਸ ਬਿਆਨ ਤੇ ਅਜੇ ਵੀ ਕਾਇਮ ਹੋ?
ਹੰਡਰਡ ਪਰਸੈਂਟ ਇਹ ਬਿਆਨ ਦੇ ਜਿਹੜਾ ਤੁਸੀਂ ਮੈਨੂੰ ਜਿਹੜਾ ਮੇਰਾ ਅਖਬਾਰਾਂ ਛਪਿਆ ਸੀ, ਇਹਦੇ 'ਚ ਫੈਸਲਾ ਹਾਈ ਕਮਾਂਡ ਕਰੇਗੀ, ਪਰ ਮੈਨੂੰ ਹਾਈ ਕਮਾਂਡ ਵਾਸਤੇ ਹਾਈ ਕਮਾਂਡ ਜਿਹੜੀ ਹੈ ਬਿਲਕੁਲ ਕਲੈਰਿਟੀ 'ਚ ਹੈ ਕਿ ਜੇ ਚੁਰਾਸੀ ਦਾ ਇਨਸਾਫ ਨਹੀਂ ਮਿਲਦਾ ਇਸ ਵੇਲੇ ਤੇ ਹੰਡਰਡ ਪਰਸੈਂਟ ਕੋਈ ਹੋਰ ਰਸਤਾ ਸੋਚਿਆ ਪਏਗਾ, ਔਰ ਰਸਤੇ ਉਹਦੇ ਵਾਸਤੇ ਜੋ ਅਸੀਂ ਕਿਹਾ ਉਹੀ ਨੇ।
ਤੁਹਾਡੀ ਨਿੱਜੀ ਰਾਏ।
ਲੇਕਿਨ ਮੇਰੀ ਇਹ ਨਿੱਜੀ ਰਾਏ ਹੈ, ਇਹ ਇਹ ਪਾਰਟੀ ਦੀ ਰਾਏ ਨਹੀਂ ਹੈ, ਲੇਕਿਨ ਮੇਰੀ ਪਾਰਟੀ ਇਸੇ ਰਾਏ ਤੇ ਚੱਲੇਗੀ ਕਿਉਂਕਿ ਮੇਰੀ ਪਾਰਟੀ ਦਾ ਕਮਿਟਮੈਂਟ ਹੈ ਲੋਕਾਂ ਦੇ ਨਾਲ ਇਨਸਾਫ ਲੈਣ ਦੀ।
ਪਿਛਲੇ ਦਿਨ ਦਿੱਲੀ ਤੁਸੀਂ ਪ੍ਰੋਟੈਸਟ ਕੀਤਾ ਕੇਜਰੀਵਾਲ ਸਰਕਾਰ ਨੂੰ ਲੈ ਕੇ ਕਿ ਉੱਨੀ ਸੌ ਚੁਰਾਸੀ ਦੇ ਜੋ ਐਸਆਈਟੀ ਦੀ ਇੱਕ ਰਿਪੋਰਟ ਸੀਗੀ, ਉਸ ਰਿਪੋਰਟ ਨੂੰ ਲੈ ਕੇ। ਅਕਸਰ ਦੇਖਿਆ ਜਾਂਦਾ ਹੈ ਕਿ ਜਦੋਂ ਦਿੱਲੀ ਕਮੇਟੀ ਆਪੋਜੀਸ਼ਨ 'ਚ ਹੁੰਦੀ ਹੈ ਤਾਂ ਜ਼ਿਆਦਾ ਇਸ ਮੁੱਦੇ ਨੂੰ ਉਭਾਰਦੀ ਹੈ, ਹੁਣ ਸੱਤਾ 'ਚ ਹੈ, ਹੁਣ ਉਹ ਚੀਜ਼ ਨਹੀਂ ਦੇਖਣ ਨੂੰ ਮਿਲ ਰਹੀ।
ਤੁਸੀਂ ਕਮਾਲ ਕਰ ਦਿੱਤੀ ਹੈ। ਤੁਸੀਂ ਸੀਬੀਆਈ ਨੇ ਕਲੋਜ਼ਰ ਰਿਪੋਰਟ ਫਾਈਲ ਕੀਤੀ ਹੈ ਜਗਦੀਸ਼ ਟਾਈਟਲਰ ਦੀ, ਅਸੀਂ ਸੀਬੀਆਈ ਦੇ ਜਾ ਕੇ ਬੂਹੇ ਤੋੜ ਦਿੱਤੇ। ਸੀਬੀਆਈ ਦੇ ਦਫ਼ਤਰ ਦੇ ਅੱਗੇ ਤੇ ਅੱਜ ਤੱਕ ਕਿਸੇ ਨੇ ਮੁਜ਼ਾਹਰਾ ਹੀ ਨਹੀਂ ਕੀਤਾ। ਅਸੀਂ ਸੀਬੀਆਈ ਦੇ ਦਫ਼ਤਰ ਦੇ ਮੂਹਰੇ ਜਾ ਕੇ ਪੂਰਾ ਉਹਨਾਂ ਤੇ ਪ੍ਰੈਸ਼ਰ ਬਣਾਇਆ, ਔਰ ਉਸ ਵੇਲੇ ਮੋਦੀ ਦੀ ਸਰਕਾਰ ਹੈ। ਇੱਕ ਗੱਲ ਸਮਝ ਲਓ, ਜਿੱਥੇ ਚੁਰਾਸੀ ਦਾ ਇਸ਼ੂ ਹੈਗਾ, ਸਾਡੇ ਵਾਸਤੇ ਸਰਕਾਰ ਇੰਪੋਰਟੈਂਟ ਨਹੀਂ, ਸਾਡੇ ਵਾਸਤੇ ਇਨਸਾਫ ਇੰਪੋਰਟੈਂਟ ਹੈ। ਔਰ ਜੇ ਕਿਤੇ ਸੀਬੀਆਈ ਕੁਤਾਹੀ ਕਰ ਰਹੀ ਹੈ, ਅਸੀਂ ਮੋਦੀ ਦੀ ਸਰਕਾਰ ਦੇ ਨੋਟਿਸ 'ਚ ਲਿਆਵਾਂਗੇ।
ਪ੍ਰਧਾਨ ਸਾਹਿਬ, ਫਰਾਂਸ ਨੂੰ ਲੈ ਕੇ ਜੋ ਉੱਥੇ ਦਸਤਾਰ ਦਾ ਮਸਲਾ ਹੈ, ਦਿੱਲੀ ਕਮੇਟੀ ਖਾਸ ਤੌਰ ਤੁਸੀਂ ਨਿੱਜੀ ਤੌਰ ਤੇ ਕਾਫੀ ਇਸ ਚੀਜ਼ ਲਈ ਹੰਬਲਾ ਮਾਰਿਆ ਹੈਗਾ। ਫਰਾਂਸ ਦੇ ਪ੍ਰਧਾਨ ਮੰਤਰੀ ਜੋ ਹੈ ਰਾਸ਼ਟਰਪਤੀ, ਉਹਨਾਂ ਦੇ ਇੱਥੇ ਇੰਡੀਆ 'ਚ ਆਉਂਦੇ ਆ, ਸਾਡੀ ਗਣਤੰਤਰ ਦਿਵਸ ਪਰੇਡ ਹੁੰਦੀ ਉਹ ਤੇ ਮੁੱਖ ਮੰਤਰੀ, ਉਸ ਵੇਲੇ ਕਿਉਂ ਜਿਹੜੀ ਹੈਗੀ ਕਿਉਂ ਨਹੀਂ ਵਫਦ ਕੋਈ ਡੈਲੀਗੇਸ਼ਨ ਜਾ ਕੇ ਮਿਲਿਆ ਕਿ ਮਸਲਾ, ਕਿਉਂਕਿ ਉੱਥੇ ਬਹੁਤ ਜ਼ਿਆਦਾ ਵੱਡਾ ਮਸਲਾ ਬਣਿਆ ਔਰ ਬਕਾਇਦਾ ਅੰਬੈਸੀ ਵੱਲੋਂ ਇੱਕ ਦੱਸਿਆ ਗਿਆ ਕਿ ਵੀ ਉੱਥੇ ਕੋਈ ਮਸਲਾ ਨਹੀਂ ਹੈ, ਉਹਨੂੰ ਫਰਾਂਸ ਦੇ ਸਿੱਖ ਕਹਿ ਰਹੇ ਕਿ ਜਿਹੜੀ ਉਹਦੀ ਸਮੱਸਿਆ ਉਸੇ ਤਰ੍ਹਾਂ ਬਰਕਰਾਰ ਰਹੀ ਹੈ।
ਹੰਡਰਡ ਪਰਸੈਂਟ ਉਸੇ ਤਰ੍ਹਾਂ ਬਰਕਰਾਰ ਹੈ। ਤੁਸੀਂ ਉਸ ਦੀ ਬਰੀਕੀ ਸਮਝੋ। ਅਸੀਂ ਫਰਾਂਸ ਦਾ ਜਿਹੜੇ ਨਵੇਂ, ਇਸ ਤੋਂ ਪਹਿਲੇ ਜਿਹੜੇ ਦੋ ਰਹੇ ਨੇ ਪ੍ਰੈਜ਼ੀਡੈਂਟ, ਇਸ ਤੋਂ ਪਹਿਲੇ ਸਰਕੋਜ਼ੀ ਰਿਹਾ, ਸਰਕੋਜ਼ੀ ਤੋਂ ਪਹਿਲੇ ਪ੍ਰੈਜ਼ੀਡੈਂਟ ਚਿਰਾਕ ਰਿਹਾ, ਉਹਨਾਂ ਨਾਲ ਅਸੀਂ ਟਾਈਮ ਮੰਗਦੇ ਰਹੇ, ਸਾਨੂੰ ਨਹੀਂ ਦਿੱਤਾ। ਹੁਣ ਹੋਲੈਂਡੇ ਆਏ ਨੇ, ਅਸੀਂ ਟਾਈਮ ਮੰਗਿਆ, ਸਾਨੂੰ ਟਾਈਮ ਨਹੀਂ ਦਿੱਤਾ ਗਿਆ। ਲੇਕਿਨ ਉੱਥੇ ਕਾਨੂੰਨ ਬਣ ਚੁੱਕਾ ਹੈ। ਕਾਨੂੰਨ ਐਡਾ ਸੌਖਾ ਨਹੀਂ ਉਹਨੂੰ ਚੇਂਜ ਕਰਾਉਣਾ, ਬੜੀ ਜਦੋਜਹਿਦ ਕਰਨੀ ਪਏਗੀ, ਲੜਾਈ ਲੜਨੀ ਪਏਗੀ। ਉਹ ਲੜਾਈ ਅਸੀਂ ਲੜਦੇ ਪਏ ਹਾਂ, ਪੋਲੀਟੀਕਲ ਪ੍ਰੈਸ਼ਰ ਵੀ ਪਾ ਰਹੇ ਹਾਂ, ਸਰਕਾਰ ਤੇ ਵੀ ਪਾ ਰਹੇ ਹਾਂ, ਔਰ ਮੈਨੂੰ ਉਮੀਦ ਹੈ ਆਉਣ ਵਾਲੇ ਸਮੇਂ 'ਚ ਇਸ ਮਸਲੇ ਨੂੰ ਹੱਲ ਕਰਾਵਾਂਗੇ।
ਇੱਕ ਰਿਲੀਜੀਅਸ ਬੋਡੀ ਦੇ ਤੁਸੀਂ ਪ੍ਰਧਾਨ ਹੈਗੇ ਹੋ, ਫੋਰਨ ਦੇ ਵਿੱਚ ਨਸਲੀ ਜਿਹੜੇ ਹਮਲੇ ਨੇ ਉਹ ਲਗਾਤਾਰ ਹੋ ਰਹੇ ਨੇ ਸਿੱਖਾਂ ਦੇ ਨਾਲ, ਖਾਸ ਤੌਰ ਤੇ ਆ ਹੁਣ ਰੀਸੈਂਟਲੀ ਆਸਟ੍ਰੇਲੀਆ ਦੇ ਵਿੱਚ ਹੋਇਆ ਇੱਕ ਬੱਚੇ ਨਾਲ। ਹਜੇ ਤੱਕ ਕਿਉਂ ਨਹੀਂ ਸਿੱਖਾਂ ਦਾ ਜਿਹੜਾ ਅੰਤਰਰਾਸ਼ਟਰੀ ਇੱਕ ਪਹਿਚਾਣ ਨਹੀਂ ਬਣ ਪਾ ਰਹੀ ਹੈਗੀ? ਕਿਉਂ ਬਾਰ-ਬਾਰ ਐਸੀ ਸਮੱਸਿਆ ਆ ਰਹੀਆਂ? ਸਾਡੀ ਕਿਉਂ ਨਹੀਂ ਐਸੀ ਕੋਈ ਆਰਗੇਨਾਈਜੇਸ਼ਨ ਹੈਗੀ ਜਿਹਦੇ ਨਾਲ ਕਿ ਅਸੀਂ ਇਹ ਜਿਹੜੀ ਸਮੱਸਿਆ ਇਹਨਾਂ ਤੋਂ ਨਿਜਾਤ ਮਿਲੇ?
ਦੇਖੋ, ਇਸ ਇਹਦੇ ਉੱਤੇ ਸਾਰੀਆਂ ਆਰਗੇਨਾਈਜੇਸ਼ਨਸ ਕੰਮ ਕਰ ਰਹੀਆਂ, ਭਾਵੇਂ ਉਹ ਦਿੱਲੀ ਕਮੇਟੀ ਹੋਵੇ। ਅਸੀਂ ਆਪਣੇ ਫੰਕਸ਼ਨਾਂ ਤੇ ਬਾਹਰੋਂ ਜਿਹੜੇ ਡਿਗਨਿਟਰੀਜ਼ ਆਉਂਦੇ ਨੇ, deputy prime minister, prime minister, ਸਾਰਿਆਂ ਨੂੰ ਇਨਵਾਈਟ ਕਰਦੇ। ਕੋਈ ਦਰਬਾਰ ਸਾਹਿਬ ਆਉਂਦਾ, ਕੋਈ ਇੱਥੇ ਆਉਂਦਾ, ਉਹਨਾਂ ਨੂੰ ਸਿੱਖ ਧਰਮ ਬਾਰੇ ਪਤਾ ਲੱਗਦਾ। ਅਸੀਂ ਕੋਸ਼ਿਸ਼ ਕਰਦੇ ਹਾਂ ਸਾਰੇ ਐਂਬੈਸਡਰਸ ਨੂੰ ਅਸੀਂ ਆਪਣੇ ਗੁਰਦੁਆਰਿਆਂ 'ਚ ਬੁਲਾ ਕੇ ਸਨਮਾਨਿਤ ਕਰਦੇ ਹਾਂ ਤਾਂ ਕਿ ਸਿੱਖ ਧਰਮ ਬਾਰੇ ਪਤਾ ਲੱਗੇ। ਬਾਹਰਲੇ ਮੁਲਕਾਂ ਦੇ ਵਿੱਚ ਮੈਂ ਗਲਾਸਕੋ 'ਚ ਦੇਖਿਆ, ਇੰਗਲੈਂਡ 'ਚ ਦੇਖਿਆ ਕਿ ਲੋਕਾਂ ਨੂੰ ਇਨਵਾਈਟ ਕਰਦੇ ਆ ਸੈਟਰਡੇ ਸੰਡੇ ਨੂੰ ਗੁਰਦੁਆਰੇ 'ਚ ਗੋਰਿਆਂ ਨੂੰ, ਉਹਨਾਂ ਨੂੰ ਦੱਸਦੇ ਸਾਡੀ ਸੱਭਿਅਤਾ ਕੀ ਹੈ, ਅਸੀਂ ਕਰਦੇ ਕੀ ਹਾਂ, ਸਾਡਾ ਧਰਮ ਕੀ ਕਹਿੰਦਾ, ਸਾਡੀ ਗੁਰੂ ਗ੍ਰੰਥ ਸਾਹਿਬ ਕੀ ਕਹਿੰਦਾ, ਅਸੀਂ ਕਿੱਦਾਂ ਲੰਗਰ ਛਕਾਉਂਦੇ ਹਾਂ, ਕੀ ਅਸੀਂ ਕਮਿਊਨਿਟੀ ਸਰਵਿਸ ਕਰਦੇ ਹਾਂ। ਇਸੇ ਤਰੀਕੇ ਅਮਰੀਕਾ 'ਚ ਜਿਵੇਂ ਮੈਮੋਰੀਅਲ ਡੇ ਪਰੇਡ ਹੁੰਦੀ ਹੈ, ਉਹ ਪਰੇਡ ਜਿੱਥੋਂ ਨਿਕਲਦੀ ਉੱਥੇ ਜਿਹੜਾ ਗੁਰਦੁਆਰਾ ਪੈਂਦਾ ਅੱਗੇ ਉਹਦੇ ਲੰਗਰ ਲਾਉਂਦੇ ਨੇ। ਲੰਗਰ ਇਨ ਦੀ ਸੈਂਸ ਜੋ ਚੀਜ਼ਾਂ ਗੋਰੇ ਖਾਂਦੇ ਨੇ, ਉਹ ਚਾਕਲੇਟਸ ਹੋਣ, ਮਿਠਾਈਆਂ ਹੋਣ, ਕੋਕ ਦੇ ਹੋਣ, ਇੱਦਾਂ ਦੀ ਚੀਜ਼ਾਂ ਲਗਾਉਂਦੇ ਨੇ ਔਰ ਲੋਕਾਂ ਦੇ ਉੱਤੇ ਜਾਗਰਤੀ ਲਿਆਉਂਦੇ ਨੇ। ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਕਿ ਜਦੋਂ ਓਕ ਕਰੀਕ ਹੋਇਆ, ਦਸ ਦਿਨ ਲਈ ਓਬਾਮਾ ਨੇ ਝੰਡੇ ਹਾਫ ਮਾਸਟ ਕਰਤੇ, ਲੇਕਿਨ ਅੱਜ ਵੀ ਸੱਠ ਪਰਸੈਂਟ ਅਮਰੀਕਨਾਂ ਨੂੰ ਨਹੀਂ ਪਤਾ ਕਿ ਸਿੱਖ ਕੌਣ ਨੇ, ਉਹ ਸਾਨੂੰ ਅੱਜ ਵੀ ਅਰਬੀ ਸਮਝਦੇ ਨੇ। ਸੋ ਇਹਦੇ ਵਾਸਤੇ ਕੰਮ ਕਰਨ ਦੀ ਲੋੜ ਹੈ, ਉਹ ਕੰਮ ਹੋ ਰਿਹਾ, ਹੋਰ ਹੋਣਾ ਚਾਹੀਦਾ।
ਚੀਜ਼ ਹੋਰ ਜਾਣਨ ਨੂੰ ਮਿਲੂਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਦਿੱਲੀ ਸਿੱਖ ਮੈਨੇਜਮੈਂਟ ਕਮੇਟੀ, ਅਕਸਰ ਦੇਖਿਆ ਜਾਂਦਾ ਹੈ ਕਿ ਦੋਹਾਂ ਦੇ ਵਿੱਚ ਇੱਕ ਰੇਸ ਜਿਹੀ ਲੱਗੀ ਰਹਿੰਦੀ ਹੈ। ਪ੍ਰਧਾਨ ਸਾਹਿਬ ਜਿਹੜੇ ਐਸਜੀਪੀਸੀ ਦੇ ਉਹ ਤੁਹਾਡੇ ਬਿਆਨ ਦਿੰਦੇ, ਪਿਛਲੇ ਦਿਨ ਖਾਸ ਤੌਰ ਤੇ ਮਤਭੇਦ ਉੱਭਰ ਆਏ ਸਨ, ਇਹ ਐਸੇ ਮਤਭੇਦ ਕਿਉਂ ਉੱਭਰਦੇ ਨੇ?
ਦੇਖੋ, ਐਸਜੀਪੀਸੀ ਸੁਪਰੀਮ ਬਾਡੀ ਹੈ ਸਿੱਖਾਂ ਦੀ, ਇਹਦੇ 'ਚ ਕੋਈ ਡਾਊਟ ਨਹੀਂ, ਔਰ ਐਸਜੀਪੀਸੀ ਨੂੰ ਸਾਰੇ ਸੁਪਰੀਮ ਮੰਨਦੇ ਆ, ਅਸੀਂ ਵੀ ਸੁਪਰੀਮ ਮੰਨਦੇ ਆ। ਸਾਡਾ ਆਪਸ 'ਚ ਇੱਦਾਂ ਦਾ ਕੋਈ ਮਤਭੇਦ ਨਹੀਂ। ਕਿਸੇ ਜਗ੍ਹਾ ਤੇ ਕੋਈ ਨਾ ਕੋਈ ਉਨੀ ਇੱਕੀ ਗੱਲ ਹੋ ਜਾਂਦੀ ਹੈ। ਸਾਡੇ ਆਪਸ 'ਚ ਮੇਰੇ ਵੱਡੇ ਨੇ, ਅਸੀਂ ਬੈਠ ਕੇ ਆਪਸ ਦੇ ਵਿੱਚ ਗੱਲਬਾਤ ਕਰ ਲੈਂਦੇ ਹਾਂ, ਸਾਡਾ ਕੋਈ ਮਤਭੇਦ ਨਹੀਂ। ਸ਼੍ਰੋਮਣੀ ਕਮੇਟੀ ਹੀ ਸ਼੍ਰੋਮਣੀ ਕਮੇਟੀ ਹੈ, ਦਿੱਲੀ ਕਮੇਟੀ ਉਸ ਤੋਂ ਬਾਅਦ ਆਉਂਦੀ ਹੈ।
ਪੰਜਾਬ ਦੇ ਵਿੱਚ ਹੁਣ ਇਲੈਕਸ਼ਨ ਆ, ਦਿੱਲੀ 'ਚ ਤੁਸੀਂ ਆਮ ਆਦਮੀ ਪਾਰਟੀ ਸਰਕਾਰ ਦੇਖੀ ਹੈ, ਮਤਲਬ ਪੰਜਾਬ ਦੇ ਵਿੱਚ ਜਿਸ ਤਰੀਕੇ ਦਾ ਰੁਝਾਨ ਦੇਖਣ ਨੂੰ ਮਿਲ ਰਿਹਾ ਹੈਗਾ, ਕਿਆ ਲੱਗਦਾ ਕੀ ਹੈ ਪੰਜਾਬ ਦੇ ਵਿੱਚ ਕੀ ਕਿਤੇ ਨਾ ਕਿਤੇ ਸਰਕਾਰ ਨੂੰ ਖਤਰਾ ਹੈ ਆਮ ਆਦਮੀ ਪਾਰਟੀ ਦਾ?
ਇਸ ਤਰ੍ਹਾਂ ਹੈਗਾ ਕਿ ਜਦੋਂ ਪਿਛਲੀ ਇਲੈਕਸ਼ਨ ਹੋਈ ਸੀ ਦੋ ਹਜ਼ਾਰ ਬਾਰਾਂ 'ਚ, ਸਾਰਿਆਂ ਨੇ ਬਾਦਲ ਸਾਹਿਬ ਨੂੰ ਰਾਈਟ ਆਫ ਕਰਤਾ ਸੀਗਾ, ਅਠਾਰਾਂ ਸੀਟਾਂ ਦਿੱਤੀਆਂ ਸੀ ਕਿ ਬਾਦਲ ਸਾਹਿਬ ਗਏ, ਪੰਜ ਸਾਲ ਹੋ ਗਿਆ, ਹੁਣ ਮੁੱਕ ਗਿਆ ਕੰਮ। ਕਿਤੇ ਪੀਪੀਪੀ ਆ ਗਈ, ਕਿਤੇ ਕੈਪਟਨ ਸਾਹਿਬ ਕਹਿੰਦੇ ਸੀ ਮੈਂ ਟੰਗਾਂ ਭੰਨ ਦਿਆਂਗਾ, ਮੈਂ ਇਹ ਕਰ ਦਿਆਂਗਾ। ਪਤਾ ਉਦੋਂ ਲੱਗਾ ਜਦੋਂ ਸਤਵੰਜਾ ਸੀਟਾਂ ਆਪਣੇ ਦਮ ਤੇ ਲੈ ਗਏ। ਰਿਜ਼ਲਟ ਆ ਲੈਣ ਦਿਓ, ਸਾਲ ਪਿਆ ਹੈਗਾ, ਇਹ ਸਾਰਿਆਂ ਦਾ ਬੁਖਾਰ ਠੰਡਾ ਹੋ ਜਾਊਗਾ, ਪਤਾ ਲੱਗ ਜਾਊਗਾ ਕੌਣ ਜਿੱਤਿਆ, ਕੰਮ ਜਿੱਤੇਗਾ। ਔਰ Akali Dal ਨੇ ਕੰਮ ਕੀਤੇ ਨੇ, ਡੰਕੇ ਦੀ ਚੋਟ ਤੇ ਡਿਪਟੀ ਸੀਐਮ ਅੱਜ ਕੱਲ੍ਹ ਸਾਰਿਆਂ ਨੂੰ ਆਪਣੇ ਕੰਮਾਂ ਦੀ ਲਿਸਟ ਦੇ ਰਹੇ ਨੇ, ਔਰ ਜੇ ਗਲਤ ਕਹਿ ਰਹੇ ਨੇ ਤੇ ਕਨਫਰੰਟ ਕਰੋ ਉਸ ਨੂੰ। ਤੁਸੀਂ
ਚੁਣੌਤੀ ਮੰਨਦੇ ਹੋ ਆਮ ਆਦਮੀ ਪਾਰਟੀ ਜਾਂ ਕਾਂਗਰਸ ਹੈ?
ਸਾਡੀ ਆਮ ਆਦਮੀ ਹੋਵੇ, ਇਹ ਹੋਣ, ਮਾਇਆਵਤੀ ਹੋਣ, ਮੁਲਾਇਮ ਸਿੰਘ ਹੋਵੇ, ਜਿਹੜਾ ਮਰਜ਼ੀ ਆ ਕੇ ਇਲੈਕਸ਼ਨ 'ਚ ਆ ਜਾਵੇ, Akali Dal ਨੂੰ ਆਪਣੇ ਕੰਮਾਂ ਤੇ ਭਰੋਸਾ ਹੈ, ਆਪਣੀ ਡਿਵੈਲਪਮੈਂਟ ਤੇ ਭਰੋਸਾ ਹੈ। ਔਰ ਜਿਹੜੀ ਚੀਜ਼ ਸਾਹਮਣੇ ਨਜ਼ਰ ਆ ਰਹੀ ਹੈ, ਬੱਤੀ ਦੀ ਗੱਲ ਕਰ ਲਓ ਤੁਸੀਂ, ਤੁਸੀਂ ਇਨਫਰਾਸਟ੍ਰਕਚਰ ਦੀ ਗੱਲ ਕਰੋ, ਕਹਿੰਦੇ ਸੀ ਪੰਜਾਬ ਤਬਾਹ ਹੋ ਗਿਆ, ਜੀ ਡੀ ਪੀ ਦੀ ਗਰੋਥ ਦੇਖ ਲਓ ਤੁਸੀਂ, ਦੇਖ ਲਓ ਬਿਜ਼ਨਸ ਡੈਸਟੀਨੇਸ਼ਨ ਵਰਲਡ ਬੈਂਕ ਕਹਿ ਰਿਹਾ ਕਿ ਸਭ ਤੋਂ ਵਧੀਆ ਪੰਜਾਬ ਹੈ, ਬਾਕੀ ਸਟੇਟ ਮਹਾਰਾਸ਼ਟਰ ਔਰ ਗੁਜਰਾਤ ਸਾਡੇ ਤੋਂ ਥੱਲੇ ਨੇ ਜਿਹੜੀਆਂ ਡਿਵੈਲਪ ਸਟੇਟਾਂ ਨੇ। ਮੈਂ ਸਮਝਦਾ ਸਾਡੀ ਚੁਣੌਤੀ ਕਿਸੇ ਨਾਲ ਨਹੀਂ, ਸਾਡੇ ਕੰਮ ਸਾਡਾ ਪਲੱਸ ਪੁਆਇੰਟ ਹੈ।
ਸਰ, ਤੁਸੀਂ ਇੰਡਸਟਰੀ ਦੀ ਗੱਲ ਕਰ ਰਹੇ, ਪਰ ਪੰਜਾਬ ਦਾ ਖੇਤੀ ਪ੍ਰਧਾਨ ਸੂਬਾ ਔਰ ਪੰਜਾਬ ਦੇ ਵਿੱਚ ਲਗਾਤਾਰ ਜਿਹੜੀ ਮੀਡੀਆ ਰਿਪੋਰਟਸ ਹੈਗੀਆਂ ਨੇ ਕਿ ਕਿਸਾਨ ਸੁਸਾਈਡ ਕਰ ਰਿਹਾ ਹੈ।
ਮੈਂ ਕਹਿ ਰਿਹਾ ਜੇ ਜਿਹੜੀ ਬੈਂਕ ਕਰਪਟ ਸਟੇਟ ਜਿਹਨੂੰ ਕਿਹਾ ਜਾ ਰਿਹਾ, ਬਾਹਠ ਸੌ ਕਰੋੜ ਰੁਪਏ ਦੀ ਬੱਤੀ ਬਾਦਲ ਸਾਹਿਬ ਕਿੱਥੋਂ ਮਾਫ ਕਰ ਦਿੰਦੇ ਨੇ? ਬਾਦਲ ਸਾਹਿਬ ਕਿਸਾਨਾਂ ਨੂੰ ਜੋ ਦੂਜੀ ਸਟੇਟਾਂ ਦਿੰਦੇ ਨੇ, ਜੇ ਫਸਲ ਖਰਾਬ ਹੋ ਗਈ, ਭਾਵੇਂ ਚਿੱਟੀ ਮੱਖੀ ਨਾਲ ਹੋ ਗਈ, ਭਾਵੇਂ ਮੀਂਹ ਗਲਤ ਪੈ ਗਿਆ ਜਾਂ ਸੁੱਕਾ ਪੈ ਗਿਆ ਤਾਂ ਹੋ ਗਈ, ਮੈਂ ਸਮਝਦਾ ਜੋ ਕੰਪਨਸੇਸ਼ਨ ਬਾਦਲ ਸਾਹਿਬ ਦੇ ਰਹੇ ਨੇ ਇਹ ਤਾਂ ਕੋਈ ਸਟੇਟ ਨਹੀਂ ਦੇ ਰਹੀ। ਉਹਦੇ ਬਾਅਦ ਵੀ ਜੇ ਆਪਣੀ ਸਟੇਟ ਨੂੰ ਕਿਸੇ ਨੇ ਭੰਡਣਾ ਹੋਵੇ ਤੇ ਜ਼ਰੂਰ ਭੰਡ ਲਵੇ। ਮੈਂ ਸਮਝਦਾ ਜੇ ਸਰਕਾਰ ਏਡੀ ਮਿਹਨਤ ਔਰ ਏਡੀ ਮਦਦ ਕਿਸਾਨਾਂ ਦੀ ਨਾ ਕਰੇ, ਸ਼ਾਇਦ ਇਸ ਤੋਂ ਕਿਤੇ ਜ਼ਿਆਦਾ ਸੁਸਾਈਡ ਹੁੰਦੇ, ਮੰਦਭਾਗੇ ਨੇ, ਇਹ ਵੀ ਰੁਕਣੇ ਚਾਹੀਦੇ ਨੇ।
ਤੁਸੀਂ ਵਿਦੇਸ਼ਾਂ ਦੀ ਯਾਤਰਾ ਕਰਦੇ ਰਹੇ ਹੋ ਅਲੱਗ-ਅਲੱਗ ਮੁੱਦੇ ਲੈ ਕੇ, ਖਾਸ ਤੌਰ ਜਿਹੜਾ ਬਾਹਰ ਪੰਜਾਬੀ ਹੈਗੇ ਨੇ ਉਹਨਾਂ ਦੀ ਸਮੱਸਿਆ ਜਿਹੜੀਆਂ ਹੈਗੀਆਂ ਉਹ ਉਹ ਕਿੰਨੀਆਂ ਕੁ ਹਜੇ ਵੀ ਜ਼ਿਆਦਾ ਹੈਗੀਆਂ ਨੇ ਔਰ ਔਰ ਖਾਸ ਤੌਰ ਤੇ ਉਹ ਸਮੱਸਿਆ ਹੈ ਕੀ ਹੈ?
ਸਮੱਸਿਆ ਇਹ ਹੈ ਕਿ ਉਹਨਾਂ ਨੂੰ ਬਲੈਕ ਲਿਸਟ ਕਾਂਗਰਸ ਦੇ ਵੇਲੇ ਦੀ ਬਣੀ ਹੋਈ ਹੈ, ਉਹਨਾਂ ਨੂੰ ਵੀਜ਼ੇ ਨਹੀਂ ਦਿੱਤੇ ਜਾਂਦੇ। ਜਿਹੜੇ ਇੱਥੋਂ ਦੀ ਭੱਜ ਕੇ ਗਏ ਸੀਗੇ ਉੱਨੀ ਸੌ ਚੁਰਾਸੀ 'ਚ ਆਪਣੀਆਂ ਜਾਨਾਂ ਬਚਾ ਕੇ, ਉਹਨਾਂ ਦਾ ਤੀਜੀ ਜਨਰੇਸ਼ਨ ਆ ਚੁੱਕੀ ਹੈ, ਉਹਨਾਂ ਨੂੰ ਵੀਜ਼ੇ ਨਹੀਂ ਮਿਲਦੇ, ਪਾਸਪੋਰਟ ਨਹੀਂ ਮਿਲਦੇ, ਉਹਨਾਂ ਨੂੰ ਹਿੰਦੁਸਤਾਨ ਆਉਣ ਨਹੀਂ ਦਿੱਤਾ ਜਾਂਦਾ। ਉਹਨਾਂ ਦੇ ਕਈ ਐਸੇ ਇਸ਼ੂਜ਼ ਨੇ, ਮੈਂ ਸਮਝਦਾ ਕਿ ਉਹ ਗਵਰਨਮੈਂਟ ਨੂੰ ਉਹ ਸੋਲਵ ਕਰਨੇ ਚਾਹੀਦੇ ਨੇ। ਔਰ ਬੀਬਾ ਹਰਸਿਮਰਤ ਕੌਰ ਬਾਦਲ ਤਿੰਨ ਜਾਂ ਚਾਰ ਦਫਾ ਸੁਸ਼ਮਾ ਸਵਰਾਜ ਜੀ ਨਾਲ, ਹੋਮ ਮਿਨਿਸਟਰ ਨਾਲ ਮੀਟਿੰਗ ਕਰ ਚੁੱਕੇ ਨੇ, ਸਾਡਾ ਡੈਲੀਗੇਸ਼ਨ ਲਿਜਾ ਚੁੱਕੇ ਨੇ। ਆਉਣ ਵਾਲੇ ਸਮੇਂ 'ਚ ਤੁਹਾਨੂੰ ਉਹ ਮੁੱਦੇ ਹੱਲ ਹੁੰਦੇ ਨਜ਼ਰ ਆਉਣਗੇ।
ਨਾ ਸਰ, ਤੁਸੀਂ ਬਾਹਰ ਦੀ ਗੱਲ ਕੀਤੀ ਹੈ, ਅਮਰੀਕਾ ਦੌਰੇ ਦੀ ਮੈਂ ਖਾਸ ਤੌਰ ਤੇ ਗੱਲ ਕਰਾਂ ਕਿਉਂਕਿ ਉੱਥੇ ਕਾਫੀ ਵਿਰੋਧ ਵੀ ਦੇਖਣ ਨੂੰ ਮਿਲਿਆ ਹੈਗਾ। ਇਹ ਵਿਰੋਧ ਕਰਨ ਵਾਲੇ ਹੈ ਕੌਣ ਹੈ, ਪਹਿਲਾਂ ਤਾਂ ਇਹ ਜਾਣਾਂਗਾ।
ਇਹ ਵਿਰੋਧ ਇਸੇ ਕਰਕੇ ਹੋ ਰਿਹਾ, ਇੱਕ ਤੇ ਮੈਂ ਸਮਝਦਾ ਨੱਬੇ ਪਚਾਨਵੇਂ ਪਰਸੈਂਟ ਤਾਂ ਕਿਸੇ ਨੂੰ ਕੋਈ ਲੈਣ ਦੇਣ ਨਹੀਂ, ਚਾਰ ਪੰਜ ਪਰਸੈਂਟ ਉਹ ਲੋਕ ਨੇ ਜਿਹੜੇ ਲੋਕ ਕਿਸੇ ਨਾ ਕਿਸੇ ਏਜੰਸੀ ਦੇ ਥਰੂ ਕੰਮ ਕਰਦੇ ਨੇ।
ਲੇਕਿਨ ਜਿਹੜੀ ਗੱਲ ਮੈਂ ਤੁਹਾਨੂੰ ਕਹੀ ਹੈ ਕਿ ਜੇ ਵੀਜ਼ੇ ਨਹੀਂ ਦਿੱਤੇ ਜਾਂਦੇ, ਜੇ ਪਾਸਪੋਰਟ ਨਹੀਂ ਦਿੱਤੇ ਜਾਂਦੇ, ਤੇ ਉਹ ਲੋਕੀ ਵੀ ਆਪਣਾ ਗੁੱਸਾ ਕੱਢਦੇ ਆ ਕੇ। ਜਿਸ ਦਿਨ ਅਸੀਂ ਆਪਣਾ ਇਹ ਕੰਮ ਠੀਕ ਕਰ ਲਿਆ ਬਲੈਕ ਲਿਸਟ ਵਾਲਾ ਜਾਂ ਜਿਨ੍ਹਾਂ ਤੇ ਬੈਨ ਲਾਇਆ, ਇਹਨਾਂ ਬੰਦਿਆਂ ਨੂੰ ਵੀਜ਼ੇ ਦੇਣ ਲੱਗ ਜਾਈਏ ਅਸੀਂ, ਇਹਨਾਂ ਇਹਨਾਂ ਦੀ ਜੋ ਵੀ ਪ੍ਰੋਬਲਮ ਨੇ ਹੱਲ ਕਰਨ ਲੱਗ ਜਾਵੇ ਹਿੰਦੁਸਤਾਨ ਦੀ ਸਰਕਾਰ, ਇਹ ਤੁਸੀਂ ਦੇਖੋਗੇ ਵਿਰੋਧ ਇੱਕੋ ਦਿਨ ਦੇ ਵਿੱਚ ਸਾਰਾ ਠੰਡਾ ਹੋ ਜਾਏਗਾ।
ਤੁਸੀਂ ਕਿਹਾ ਕਿ ਪੰਜਾਬ ਦੇ ਲੋਕ ਕੰਮਕਾਜ ਤੋਂ ਬਹੁਤ ਖੁਸ਼ ਹੈ ਮੌਜੂਦਾ ਸਰਕਾਰ ਤੋਂ, ਸਰਕਾਰ ਫਿਰ ਤੋਂ ਤੁਸੀਂ ਆਸ ਜਮਾਈ ਫਿਰ ਤੋਂ ਆਏਗੀ, ਤਾਂ ਫਿਰ ਸੀਐਮ ਕੌਣ ਹੋਊਗਾ?
ਹੰਡਰਡ ਪਰਸੈਂਟ ਸਰ ਪ੍ਰਕਾਸ਼ ਸਿੰਘ ਬਾਦਲ ਸੀਐਮ ਹੋਣਗੇ। ਸਰ ਪ੍ਰਕਾਸ਼ ਸਿੰਘ ਬਾਦਲ ਅੱਜ ਵੀ ਮੋਸਟ ਪਾਪੂਲਰ ਉਹ ਨੇ। Sir Sukhbir Singh Badal deputy CM ਹੋਣਗੇ। ਇਹ ਬਾਦਲ ਸਾਹਿਬ ਦੀ ਔਰ ਸੁਖਬੀਰ ਜੀ ਦਾ ਜਿਹੜਾ ਕੰਬੀਨੇਸ਼ਨ ਹੈ, ਇਹਨੇ ਪੰਜਾਬ ਨੂੰ ਜਿਤਾਇਆ, ਦੁਬਾਰਾ ਫਿਰ ਜਿਤਾਇਆ।
ਫਿਰ ਯੰਗ ਚਿਹਰੇ ਅੱਗੇ ਨਹੀਂ ਹੋਣੇ ਚਾਹੀਦੇ?
ਯੰਗ ਚਿਹਰੇ ਜਦੋਂ ਬਾਦਲ ਸਾਹਿਬ ਸਮਝਣਗੇ ਜਾਂ ਸੁਖਬੀਰ ਜੀ ਸਮਝਣਗੇ ਜਾਂ ਪਾਰਟੀ ਸਮਝੇਗੀ, ਉਦੋਂ ਸੁਖਬੀਰ ਜੀ ਨੂੰ ਮੌਕਾ ਦਿੱਤਾ ਜਾਏਗਾ। ਅੱਜ ਦੀ ਡੇਟ 'ਚ ਸਰ ਪ੍ਰਕਾਸ਼ ਸਿੰਘ ਬਾਦਲ ਸੀਐਮ ਹੋਣਗੇ।
ਬਹੁਤ ਬਹੁਤ ਸ਼ੁਕਰੀਆ ਪ੍ਰਧਾਨ ਸਾਹਿਬ। ਇਹ ਸੀ ਮਨਜੀਤ ਸਿੰਘ ਜੀ ਕਿ ਜਿਸ ਤਰੀਕੇ ਨਾਲ ਨੇ ਕਿਹਾ ਕਿ ਸਰਕਾਰ ਜਿਹੜੀ ਹੈ ਪੰਜਾਬ ਦੇ ਵਿੱਚ ਉਹ ਤੀਜੀ ਵਾਰ Akali Dal ਬੀਜੇਪੀ ਦੀ ਬਣੇਗੀ ਔਰ ਖਾਸ ਤੌਰ ਤੇ ਜੋ ਹੈ ਮੁੱਦੇ ਜੋ ਹੈਗੇ ਨੇ, ਵਿਕਾਸ ਦਾ ਮੁੱਦਾ ਅਹਿਮ ਰਹੇਗਾ ਔਰ ਪੰਜਾਬ ਜੋ ਹੈ ਤਰੱਕੀ ਦੀ ਰਾਹ ਤੇ ਚੱਲ ਰਿਹਾ। ਕੈਮਰਾ ਮਨੀਸ਼ ਦੇ ਨਾਲ ਸਰਬਜੀਤ ਸਿੰਘ, ਏਬੀਪੀ ਨਿਊਜ਼, ਚੰਡੀਗੜ੍ਹ।